ਸਰੀਰ ਚੱਕ ਕੇ ਬਾਹਰ ਜੰਗਲ ਦੇ ਵਿੱਚ ਰੱਖ ਦਿੱਤੇ ਨਦੀ ਦੇ ਕਿਨਾਰੇ, ਜਾਨਵਰ ਖਾ ਜਾਣਗੇ। 3 ਦਿਨ ਸ਼ੇਰ ਇੱਥੇ ਬੈਠਦਾ ਰਿਹਾ ਰਾਖੀ ਕਰਨ ਵਾਸਤੇ, ਸ਼ੇਰ 3 ਦਿਨ ਬੈਠਦਾ ਰਿਹਾ। ਟੋਡਰਮੱਲ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਦੋਂ ਆਇਆ ਸੀ, ਇੱਥੇ ਹੀ ਰਹਿੰਦਾ ਸੀ ਸਰਹੰਦ ਵਿੱਚ ਹੀ, ਮੋਤੀ ਮਹਿਰਾ ਵੀ ਰਹਿੰਦਾ ਸੀ। ਜਾ ਕੇ ਵਜ਼ੀਰ ਖਾਨ ਨੂੰ ਮਿਲਿਆ, ਕਿਉਂਕਿ ਇਹਦਾ ਸਰਕਾਰੀ ਦਰਬਾਰੇ ਅਸਰ ਸੀ, ਬੜਾ ਵੱਡਾ ਅਮੀਰ ਸੀ, ਇਹਦੇ ਸ਼ਿਪ ਚੱਲਦੇ ਸੀ। ਵੀ ਜੇ ਤੂੰ ਮੈਨੂੰ ਮਾਤਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੇਵੇਂ। ਵਜ਼ੀਰ ਖਾਂ ਕਹਿੰਦਾ ਵੀ ਧਰਤੀ ਤੇ ਮੋਹਰਾਂ ਵਿਛਾ ਕੇ, ਜਿੰਨੀ ਧਰਤੀ ਖਰੀਦਣੀ ਹੈ ਮੋਹਰਾਂ ਵਿਛਾ ਕੇ ਧਰਤੀ ਖਰੀਦ ਸਕਦਾ। ਭਾਈ ਟੋਡਰਮੱਲ ਕਹਿੰਦਾ ਠੀਕ ਹੈ। ਇੰਨਾ ਲੋਭੀ ਸੀ ਵਜ਼ੀਰ ਖਾਂ, ਫਿਰ ਕਹਿੰਦਾ ਖੜੀਆਂ ਮੋਹਰਾਂ। 78,000 ਸੋਨੇ ਦੀ ਮੋਹਰ ਸੀ, 78,000 ਤੋਲਾ ਸੋਨਾ ਬਣਦਾ ਹੈ, 7 ਕੁਇੰਟਲ 80 ਕਿਲੋ, 2 ਗਜ ਬਾਈ 2 ਗਜ। ਕਿਹੜੀ ਗੱਲ ਸਿੱਖ ਕੌਮ ਦੀ ਕਰੋਗੇ? ਦੁਨੀਆ ਦੇ ਵਰਲਡ ਦੇ ਰਿਕਾਰਡ ਦੇ ਵਿੱਚ ਇੰਨੀ ਮਹਿੰਗੀ ਧਰਤੀ ਨਹੀਂ ਵਿਕੀ ਜਿੰਨੀ ਸਿੱਖ ਧਰਮ ਦੇ ਵਿੱਚ ਭਾਈ ਟੋਡਰਮੱਲ ਨੇ ਕੀਮਤ ਅਦਾ ਕਰਕੇ ਖਰੀਦੀ ਸੀ। ਸੋ ਸਾਧ ਸੰਗਤ ਜੀ, ਅੱਜ ਵੀ ਜੇ ਤੁਸੀਂ 7 ਕੁਇੰਟਲ 80 ਕਿਲੋ ਸੋਨੇ ਦੀ ਕੀਮਤ ਲਾਓਗੇ ਤਾਂ ਕਰੋੜਾਂ, ਪਤਾ ਨਹੀਂ ਕਿੰਨੇ 100 ਕਰੋੜ ਬਣ ਜਾਏਗੀ। ਕਿੰਨੀ ਜਗ੍ਹਾ? 2 ਗਜ ਇੱਧਰ, 2 ਇੱਧਰ। ਸੰਸਕਾਰ ਕੀਤਾ। ਸਾਧ ਸੰਗਤ ਜੀ, ਅੱਜ ਕੋਈ 10 ਕਿਲੋਮੀਟਰ ਕਹਿ ਰਿਹਾ, ਕੋਈ 12 ਕਹਿ ਰਿਹਾ ਕਿ 10-12 ਕਿਲੋਮੀਟਰ ਦੇ ਵਿੱਚ ਇੰਨੀ ਕੁ ਸੰਗਤ ਉਹਨਾਂ ਸ਼ਹੀਦਾਂ ਨੂੰ ਮੱਥਾ ਟੇਕਣ ਗਈ ਹੈ, ਥਾਂ ਨਹੀਂ ਹੈ ਇੰਨੀ ਜਗ੍ਹਾ ਦੇ ਵਿੱਚ, ਜਿਨ੍ਹਾਂ ਨੇ ਆਹ ਸਾਡੀਆਂ ਸਰਦਾਰੀਆਂ ਕਾਇਮ ਕਰਨ ਵਾਸਤੇ ਛੋਟੀਆਂ ਜਿੰਦਾਂ, ਵੱਡੇ ਸਾਕੇ ਕੀਤੇ। ਜ਼ੁਲਮ ਰਾਜ ਦੀ ਜੜ੍ਹ ਹਿੱਲ ਗਈ। ਹਰ ਇੱਕ ਸਿੱਖ ਦੇ ਮਨ 'ਚ ਰੋਸ ਪੈਦਾ ਹੋ ਗਿਆ ਵੀ ਲੈ ਸਾਹਿਬਜ਼ਾਦਿਆਂ ਤੇ ਐਡਾ ਜ਼ੁਲਮ ਕੀਤਾ ਗਿਆ। ਇੱਕ ਅੱਗ ਦੀ ਚੰਗਿਆੜੀ ਭੜਕ ਗਈ ਹਰ ਇੱਕ ਸਿੱਖ ਦੇ ਅੰਦਰ। ਫਿਰ ਖੰਡਾ ਖੜਕਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ। ਸੋ ਆਓ ਉਹਨਾਂ ਸ਼ਹੀਦਾਂ ਨੂੰ ਯਾਦ ਰੱਖੀਏ ਜਿਨ੍ਹਾਂ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਤੇ ਆਪ ਸ਼ਹਾਦਤਾਂ ਦਿੱਤੀਆਂ, ਤਸੀਹੇ ਝੱਲੇ। ਕਿਸੇ ਦੇ ਕੀਤੇ ਪਰਉਪਕਾਰਾਂ ਨੂੰ ਭੁੱਲ ਨਹੀਂ ਜਾਣਾ ਚਾਹੀਦਾ। ਇਹ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਉਹਨਾਂ।